ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਫਿਰ ਪਹੁੰਚੇ ਹਾਂ ਪਿੰਡ ਜਿਹੜਾ ਅਖਵਾੜਾ ਹੈਗਾ ਸਰਹੱਦੀ। ਦੱਸ ਦਈਏ ਕਿ ਅੱਜ ਫਿਰ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਹੈਗੇ ਆ, ਉਹਨਾਂ ਵੱਲੋਂ ਜਿੱਥੇ ਨਜਾਇਜ਼ ਮਾਈਨਿੰਗ ਦੇ ਉੱਤੇ ਮੋਰਚਾ ਖੋਲ੍ਹਿਆ ਗਿਆ, ਉੱਥੇ ਹੀ ਦੱਸ ਦਈਏ ਕਿ ਕੱਲ੍ਹ ਇੱਕ ਕਿਸਾਨ ਨਾਲ, ਜਿਸ ਕਿਸਾਨ ਦਾ ਖੇਤ ਸੀਗਾ, ਖੇਤ ਦੇ ਵਿੱਚੋਂ ਜਿਹੜੇ ਕੁਝ ਕ੍ਰੈਸ਼ਰ ਵਾਲੇ ਸੀਗੇ ਜਿਹੜੇ ਆਪਣਾ ਮਟੀਰੀਅਲ ਲੈ ਕੇ ਲੰਘਦੇ ਸੀ, ਗੱਡੀਆਂ ਲੈ ਕੇ ਲੰਘਦੇ ਸੀਗੇ, ਜਦੋਂ ਕਰੈ- ਅ, ਕਿਸਾਨ ਵੱਲੋਂ ਉਸ ਨੂੰ ਰੋਕਿਆ ਗਿਆ ਉਹਨਾਂ ਨੂੰ, ਤਾਂ ਉਹਦਾ ਤੇ ਜਿਹੜਾ ਅ, ਕਾਫੀ ਜਿਹੜੀ ਕਹਿੰਦੇ ਆ ਲੜਾਈ ਵੀ ਹੋਈ ਹੈ, ਉਹਦੇ ਨਾਲ ਜਿਹੜੀ ਆ ਧੱਕੇਸ਼ਾਹੀ ਹੋਈ ਹੈ, ਜਿਸ ਨੂੰ ਲੈ ਕੇ ਕਿਸਾਨ ਵੱਲੋਂ ਜਿਹੜਾ ਪ੍ਰਸ਼ਾਸਨ ਤੱਕ ਕਾਫੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਉਸ ਨੂੰ ਲੈ ਕੇ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਫਿਰ ਇੱਥੇ ਪਹੁੰਚੇ ਸੀਗੇ, ਜਿੱਥੇ ਕਿਸਾਨ ਦੀ ਗੱਲਬਾਤ ਸੁਣੀ ਗਈ ਹੈ, ਉੱਥੇ ਹੀ ਉਹਨਾਂ ਨੇ ਮਾਈਨਿੰਗ ਤੇ ਵੀ ਕਾਫੀ ਸਵਾਲ ਉਠਾਏ ਨੇ। ਉਸ ਜਗ੍ਹਾ ਤੇ ਖੜ੍ਹੇ ਹਾਂ, ਜਗ੍ਹਾ ਤਸਵੀਰਾਂ ਦਿਖਾਵਾਂਗੇ ਕਿ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਫੋਰੈਸਟ ਵਿਭਾਗ ਦੀਆਂ ਹੈਗੀਆਂ, ਰਸਤਾ ਦਿਖਾ ਸਕਦੇ ਇੱਥੋਂ ਜਿਹੜੀਆਂ ਅ, ਕ੍ਰੈਸ਼ਰ ਦੀਆਂ ਗੱਡੀਆਂ ਜਿਹੜੀਆਂ ਨਿਕਲਦੀਆਂ ਦਰਿਆ ਦੇ ਵਿੱਚੋਂ ਮਾਲ ਲੈ ਕੇ ਆਉਂਦੀਆਂ। ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇਹ ਹੈਗੀ ਜ਼ਮੀਨ ਉਸ ਕਿਸਾਨ ਦੀ, ਤੁਹਾਨੂੰ ਤਸਵੀਰਾਂ ਨਜ਼ਦੀਕ ਦੀਆਂ ਵੀ ਦਿਖਾਉਂਦੇ ਹਾਂ। ਇਹ ਉਸ ਕਿਸਾਨ ਦੀ ਜ਼ਮੀਨ ਆ ਜਿੱਥੇ ਕਣਕ ਜਿਹੜੀ ਆ ਬੀਜੀ ਹੋਈ ਆ। ਤਸਵੀਰਾਂ ਦੇਖ ਸਕਦੇ ਹੋ, ਕਣਕ ਜਿਹੜੀ ਆ ਇਹਦੇ ਵਿੱਚ ਬੀਜੀ ਹੋਈ ਆ, ਅ, ਕਣਕ ਨਿਕਲ ਵੀ ਚੁੱਕੀ ਹੈ, ਕਾਫੀ ਬਾਹਰ ਆ ਚੁੱਕੀ ਹੈ ਨਿਕਲ ਕੇ। ਇਸ ਜਗ੍ਹਾ ਦੇ ਉੱਤੇ ਉਹਦੀ ਜ਼ਮੀਨ ਦੇ ਵਿੱਚ ਜਿਹੜੀਆਂ ਗੱਡੀਆਂ ਕੱਢੀਆਂ ਜਾਂਦੀਆਂ ਸੀ, ਉਹਦੀ ਫਸਲ ਜਿਹੜੀ ਕਾਫੀ ਬਰਬਾਦ ਕੀਤੀ ਗਈ ਹੈ। ਕਹਿੰਦੇ ਕੱਲ੍ਹ ਉਸ ਕਿਸਾਨ ਵੱਲੋਂ ਜਦੋਂ ਇਹਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਇਹਨਾਂ ਨਾਲ ਕਿਤੇ ਬਦਸਲੂਕੀ ਕੀਤੀ ਗਈ, ਜਿਸ ਨੂੰ ਲੈ ਕੇ ਉਸ ਕਿਸਾਨ ਵੱਲੋਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਮਾਮਲਾ ਲਿਆਂਦਾ ਗਿਆ। ਦੱਸਦੀ ਕਿ ਉਹਨਾਂ ਸਾਫ਼ ਕਿਹਾ ਕਿ ਮੈਂ ਕਾਫੀ ਕੰਪਲੇਨ ਇੱਕ ਸੌ ਬਾਰਾਂ ਤੇ ਵੀ ਤਿੰਨ ਚਾਰ ਵਾਰ ਕੀਤੀ ਹੈ, ਐਸਐਸਪੀ ਸਾਹਿਬ ਨੂੰ ਮਿਲਿਆ, ਲੇਕਿਨ ਹਜੇ ਤੱਕ ਜਿਹੜੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਕੀਤੀ ਹੋਈ ਵੀ ਕੀ ਉਹਨਾਂ ਦਾ ਕਹਿਣਾ ਤੇ ਕੀ ਉਹਨਾਂ ਦੀ ਸੁਣਵਾਈ ਮਤਲਬ ਕਰਨ ਵਾਸਤੇ ਆਏ ਸੀ, ਕਿਸਾਨ ਦਾ ਹਾਲ ਜਾਣਨ ਆਏ ਤੇ ਕਿਸਾਨ ਨਾਲ ਵੀ ਗੱਲਬਾਤ ਕੀਤੀ ਹੋਈ, ਤੁਹਾਨੂੰ ਸੁਣਾਉਂਦੇ ਵੀ ਕੀ ਮਾਮਲਾ ਸੀਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
Sahanpur ਮੇਰਾ ਪਿੰਡ ਆ। ਮੇਰੀ ਪੈਲੀ 'ਚੋਂ ਨਜਾਇਜ਼ ਰਸਤਾ ਬਣਾ ਕੇ ਕ੍ਰੈਸ਼ਰ ਵਾਲਿਆਂ ਨੇ ਤੇ ਮੇਰੀ ਕਣਕ ਖਰਾਬ ਕਰ ਦਿੱਤੀ ਆ। ਮੈਂ ਪਹਿਲੇ ਮੇਰੇ 'ਤੇ ਨਾ ਦੋ ਪਰਚੇ ਬਣਾਏ ਝੂਠੇ। ਉਹ ਤੋਂ ਬਾਅਦ ਮੈਂ ਦੋ ਢਾਈ ਮਹੀਨੇ ਬਾਅਦ ਜ਼ਮਾਨਤ ਕਰਾ ਕੇ ਘਰ ਆਇਆ। ਮੈਂ ਪੈਲੀ 'ਚ ਫੇਰਾ ਮਾਰਨ ਆਇਆ ਸੀ। ਉੱਥੋਂ ਸਵੇਰੇ ਕੱਲ੍ਹ ਤਿੰਨ ਚਾਰ ਗੱਡੀਆਂ ਟਿੱਪਰਾਂ ਭਰੀ ਦੀ ਲੰਘੀਆਂ। ਉਹਦੇ ਬਾਅਦ ਮਸ਼ੀਨ ਆਈ ਹੈ, ਮੈਂ ਮਸ਼ੀਨ ਡੱਕ ਲਈ ਆ। ਮਸ਼ੀਨ ਡੱਕਣ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਦੀ ਕੰਪਲੇਨ ਪਾਈਆਂ ਚਾਰ ਪੰਜ, ਕੋਈ ਪੁਲਿਸ ਨਹੀਂ ਆਈ। ਉਸ ਤੋਂ ਬਾਅਦ ਫਿਰ ਜੀ ਇਹ ਤੇ ਮਲਕੀਤ, ਮੰਨੂ, ਚਾਰ ਪੰਜ ਬੰਦੇ ਨੇ ਹੁੰਦੇ ਰਕਵਾਲ ਤੋਂ ਜਿਹੜੇ ਨੇ ਬਦਮਾਸ਼ ਰੱਖੇ ਦੇ ਨੇ, ਉਹ ਆ ਕੇ ਮੇਰੇ ਘੋਲੀ ਪੈ ਗਏ ਆ। ਘੋਲੀ ਪੈਣ ਤੋਂ ਬਾਅਦ ਉਹਨਾਂ ਨੇ ਮੇਰਾ ਮੋਬਾਈਲ ਖੋਤਾ, ਮੋਬਾਈਲ ਲੈ ਕੇ ਜੇਸੀਬੀ ਲੈ ਕੇ ਦੌੜ ਕੇ ਚੱਲ ਗਏ ਨੇ।
ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਕਰਾਈ ਹੈ ਕਦੇ?
ਮੈਂ ਥਾਣੇ ਰਿਪੋਰਟ ਕਰਾਈ ਆ, ਐਸਐਸਪੀ ਦੀ ਰਿਪੋਰਟ ਕਰਾਈ ਆ, ਕੱਲ੍ਹ ਦੀ ਕਰਾ ਕੇ ਆਏ ਦੇ ਆ। ਤੇ ਦੇਖੋ ਹੁਣ
ਕੀ ਮੰਗ ਕਰਦੇ ਹੋ?
ਅਸੀਂ ਜੀ ਇਨਸਾਫ ਕਰਨੇ ਆ। ਜਿਹੜੇ ਸਾਡੇ ਤੇ ਉਹਨਾਂ ਨੇ ਝੂਠਾ ਕੀਤਾ, ਸਾਡੀ ਜ਼ਮੀਨ ਚੋਂ ਨੰਗੇ ਕਰ ਦੇਣਾ, ਉਹਦੇ ਜੋ ਬਣਦੀ ਕਾਰਵਾਈ ਆ, ਪਰਚਾ ਬਣਦਾ ਪਰਚਾ ਕਰਨ, ਜੋ ਕਾਰਵਾਈ ਬਣਦੀ ਉਹਦੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਤੇ ਇਹੀ ਮੰਗ ਕਰਨੇ ਆ।
ਇੱਥੋਂ ਲੰਘਣੇ ਨਹੀਂ ਚਾਹੀਦੇ।
ਸੱਚ ਨੂੰ ਉਜਾਗਰ ਕਰਨ ਲਈ ਤੇ ਝੂਠ ਦਾ ਪਰਦਾ ਫਾਸ਼ ਕਰਨ ਲਈ ਇਹ ਵੀ ਨਾਲ ਤੁਰੀ ਹੋਇਆ। ਮੇਰੇ ਮੇਰੇ ਨਾਲ ਸਾਰੇ ਕਿਸਾਨ ਇਹ ਵੀ ਚਲੇ ਦੇ ਆ। ਕੁਛ ਵਿਚਾਰੇ ਬਜ਼ੁਰਗ ਆ, ਉਹ ਪਿੱਛੇ ਰਹਿ ਗਏ ਆ, ਇੰਨਾ ਨਹੀਂ ਤੁਰ ਸਕਦੇ।
ਇਹ ਜਿਹੜਾ ਮਾਈਨਿੰਗ ਮਾਫੀਆ, ਤੁਸੀਂ ਸਵਾਲ ਪੁੱਟ ਕੀਤਾ, ਅਕਾਲੀਆਂ ਤੋਂ ਮਾਈਨਿੰਗ ਸ਼ੁਰੂ ਹੋਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹੈ, ਅੱਜ ਵੀ ਉਸੇ ਤਰ੍ਹਾਂ ਚੱਲਦਾ ਪਿਆ। ਇੱਕ ਹੁੰਦਾ ਆਟੇ ਦੇ ਵਿੱਚ ਲੂਣ ਪਾਣਾ ਤੇ ਰੋਟੀ ਜਿਹੜੀ ਨਮਕ ਵਾਲੀ ਹੋ ਜਾਂਦੀ ਹੈ, ਬੰਦਾ ਘਿਓ ਲਾ ਕੇ ਆਰਾਮ ਨਾਲ ਖਾ ਲੈਂਦਾ। ਇੱਕ ਹੁੰਦਾ ਲੂਣ 'ਚ ਆਟਾ ਪਾਉਣਾ, ਇਹ ਸਰਕਾਰ ਆ ਲੂਣ 'ਚ ਆਟਾ ਪਾਇਆ ਕਰਦੀ ਹੈ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਬਿਲਕੁਲ ਲਾਗੇ ਜੰਗਲਾਤ ਹੈ, ਉਹ ਦੋ ਮੁੰਡੇ ਜਾ ਰਹੇ ਆ, ਇਹ ਜਿਹੜੀ ਜ਼ਮੀਨ ਹੈ ਇਹ ਜੰਗਲਾਤ ਨੇ ਖਰੀਦੀ ਹੋਈ ਹੈ ਔਰ ਇਹ ਇੱਥੋਂ ਪਾਣੀ ਚੱਲਦਾ ਪਿਆ। ਉਹ ਤੁਹਾਡੇ ਸਾਹਮਣੇ ਦੇਖੋ ਪਾਈਪਾਂ ਪਈਆਂ, ਮੈਂ ਪਿੱਛੇ ਆਇਆ ਸੀ ਤੇ ਮੈਂ ਰੋੜਾ ਵਾਲਾ ਪਾਇਆ ਤੇ ਜਿਹੜੇ ਇੱਥੋਂ ਦੇ ਸਾਡੇ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੇ ਪਾਈਪਾਂ ਤਿੰਨ ਚਾਰ ਦਿਨ ਲਾ ਕੇ ਪੁੱਟ ਕੇ ਬਾਹਰ ਕੱਢਤੀਆਂ। ਮੈਂ ਪੁੱਛਿਆ ਵੀ ਦੱਸੋ ਕੀ ਗੱਲ ਆ, ਉਹ ਕਹਿੰਦੇ ਵੀ ਇਸ ਨਜਾਇਜ਼ ਰਸਤੇ ਰਸਤੇ ਤਸਕਰੀ ਜਿਹੜੀ ਉਹ ਹੁੰਦੀ ਹੈ, ਸਾਨੂੰ ਸੁਰੱਖਿਆ ਜਿਹੜੀ ਆ ਉਹਦੇ ਕਰਕੇ ਸਾਡਾ ਨੁਕਸਾਨ ਹੁੰਦਾ, ਰੀਜ਼ਨ ਇਸ ਕਰਕੇ ਅਸੀਂ ਪਾਈਪਾਂ ਬਾਹਰ ਕਢਾਈਆਂ। ਮੈਂ ਉਹਨੂੰ ਪੁੱਛਿਆ ਵੀ ਜੇ ਪਾਈਪਾਂ ਪਾਈਆਂ ਕਿੰਨੇ, ਜੇ ਤੁਹਾਨੂੰ ਪੁੱਟਦੇ ਚਾਰ ਦਿਨ ਲੱਗ ਗਏ ਆ ਤੇ ਜਿਸ ਬੰਦੇ ਨੇ ਪਾਈਆਂ ਉਹ ਅੱਠ ਦਿਨ ਪਾਇਆ ਲੱਗਾ ਹੋਏਗਾ ਉਹਨੂੰ ਪਾਈਪਾਂ ਪਾਉਣ ਤੇ, ਤੁਸੀਂ ਪਹਿਲੇ ਕਿਉਂ ਨਹੀਂ ਫੜਿਆ ਉਹਨਾਂ ਨੂੰ? ਮੇਰਾ ਕਹਿਣ ਦਾ ਭਾਵ ਇਹ ਆ ਵੀ ਵਿੱਚੇ ਪ੍ਰਸ਼ਾਸਨ, ਵਿੱਚੇ ਸਰਕਾਰ, ਵਿੱਚੇ ਮਾਈਨਿੰਗ ਮਾਫੀਆ, ਸਾਰੇ ਰਲੇ ਹੋਏ ਨੇ। ਮੈਂ ਅੱਜ ਮੇਰੇ ਖਿਆਲ ਇੱਕ ਮਹੀਨੇ ਤੋਂ ਮੋਰਚਾ ਖੋਲ੍ਹਿਆ ਹੋਇਆ, ਪੈਦਲ ਤੁਰ ਤੁਰ ਕੇ ਮੈਂ ਆ ਰਿਹਾ ਤੇ ਬਿਲਕੁਲ ਵੀ ਪ੍ਰਸ਼ਾਸਨ ਔਰ ਸਰਕਾਰ ਦੇ ਉੱਤੇ ਕੋਈ ਵੀ ਫਰਕ ਨਹੀਂ, ਉਹਦੇ ਨਾਲੋਂ ਸਗੋਂ ਵੱਧ ਮਾਈਨਿੰਗ ਜਿਹੜੀ ਉਹ ਜ਼ਬਰਦਸਤ ਕਰਦੇ ਪਏ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਹਿੰਦੇ ਹੋ ਵੀ ਸਾਡੀ ਜਿਹੜੀ ਮਾਈਨਿੰਗ ਦੀ ਆਕਸ਼ਨ ਹੈ ਉਹ ਹੋਈ ਹੈ ਸ਼ਾਹਪੁਰ ਗੋਪੀ ਤੇ ਗੋਲਪਿੰਡ 'ਚ, ਉਹ ਵੀ ਆਪਾਂ ਸਾਰਾ ਚੈੱਕ ਕੀਤਾ ਹੈ, ਕੇ ਐਮ ਐਲ ਫਾਈਲ ਜਿਹੜੀ ਉੱਥੇ ਖੋਲ੍ਹ ਕੇ ਚੈੱਕ ਕੀਤਾ, ਉਹ ਕੋਈ ਨੰਬਰ ਨਹੀਂ ਅੱਗੋਂ, ਉਹ ਵੀ ਉੱਥੇ ਨਜਾਇਜ਼ ਪੁੱਟਦੇ ਪਏ ਆ। ਮੈਂ ਮਾਈਨਿੰਗ ਦੇ ਐਕਸ਼ਨ ਨੂੰ ਪੁੱਛਣਾ ਚਾਹੁੰਦਾ ਆਕਾਸ਼ ਅਗਰਵਾਲ ਨੂੰ, ਉਸ ਦਿਨ ਦੇ ਤੁਸੀਂ ਗੋਂਗਲੂਆਂ ਦੀ ਮਿੱਟੀ ਝਾੜ ਕੇ ਭੱਜ ਗਏ ਸੀ, ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਸਰਕਾਰ ਤੋਂ ਤਨਖਾਹ ਲੈ ਰਹੇ ਹੋ, ਇਹ ਸਰਕਾਰ ਤਨਖਾਹ ਨਹੀਂ ਦਿੰਦੀ, ਲੋਕਾਂ ਦਾ ਟੈਕਸ ਇਕੱਠਾ ਹੋਇਆ ਹੁੰਦਾ ਖਜ਼ਾਨੇ 'ਚ, ਉਹ ਤਨਖਾਹ ਤੁਸੀਂ ਲੈ ਰਹੇ ਹੋ, ਜਿਹੜੀ ਤੁਸੀਂ ਤਨਖਾਹ ਲੈ ਰਹੇ ਹੋ ਉਹ ਮਿਸਯੂਜ਼ ਕਰ ਰਹੇ ਹੋ। ਤੁਸੀਂ ਤੁਸੀਂ ਆਪਣੀ ਡਿਊਟੀ ਆਰਾਮ ਨਹੀਂ ਆਰਾਮ ਨਾਲ ਡਿਊਟੀ ਨਹੀਂ ਦੇ ਰਹੇ, ਜਿਹੜੀ ਤੁਹਾਡੀ ਡਿਊਟੀ ਬਣਦੀ ਹੈ ਡਿਊਟੀ ਨਹੀਂ ਤੁਸੀਂ ਕਰਦੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉੱਥੇ ਤੇ ਮੰਨ ਲਿਆ ਤੁਸੀਂ ਗੋਂਗਲੂ ਮਿੱਟੀ ਝਾੜਤੀ ਵੀ ਆਕਸ਼ਨ ਹੋਈ ਦੀ ਆ, ਇਹ ਦੱਸੋ ਮੈਨੂੰ ਵੀ ਇੱਥੇ ਤੁਹਾਡੀ ਆਕਸ਼ਨ ਹੋਈ ਦੀ ਆ। ਰਾਤ ਨੂੰ ਦੜਾ ਦੜ ਇੱਥੋਂ ਕੁਛ ਸ਼ਰਾਰਤੀ ਬੰਦੇ ਨੇ ਜਿਨ੍ਹਾਂ ਲੋਕਾਂ ਨੇ ਉਹ ਸਾਹਮਣੇ ਦੇਖੋ ਟਿੱਪਰਾਂ ਵੀ ਲੱਗੀਆਂ ਔਰ ਉੱਥੇ ਬਕਾਇਦਾ ਇਹਨਾਂ ਜੰਗਲਾ ਉਹ ਲਾਤਾ, ਗੇਟ ਲਾਇਆ ਹੋਇਆ। ਜਦੋਂ ਪੁਲਿਸ ਪਾਰਟੀ ਆਉਂਦੀ ਹੈ ਤੇ ਜੰਦਰਾ ਮਾਰ ਕੇ ਗੇਟ ਨੂੰ ਤਾਂ ਭੱਜ ਜਾਂਦੇ ਨੇ, ਤੇ ਜਦੋਂ ਰਾਤ ਨੂੰ ਆਪਣੀਆਂ ਗੱਡੀਆਂ ਕੱਢਣੀਆਂ ਤੇ ਫਿਰ ਇਹ ਖੋਲ੍ਹ ਲੈਂਦੇ ਆ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਮੇਰੇ ਨਾਲ ਆਇਓ, ਇਹ ਤੁਸੀਂ ਦੇਖੋ ਵੀ ਰਾਤ ਨੂੰ ਨਵਾਂ ਬਲੇਡ ਵੱਜ ਕੇ ਰਾਤੋਂ ਰਾਤ ਬਲੇਡ ਵੱਜਾ ਔਰ ਫਰੈਸ਼ ਨਵੀਂ ਰੇਤ ਜਿਹੜੀ ਪਾਣੀ ਚੋਂ ਕੱਢੀ ਦੀ ਉਹ ਡਿੱਗਦੀ ਆਈ ਦੀ ਹੈ, ਆਈ ਦੀ ਕਿ ਨਹੀਂ ਆਈ ਦੀ? ਮੈਂ ਤੁਹਾਡੇ ਇਸ ਜਰੀਏ ਨਾਲ ਤੁਹਾਡੇ ਕੈਮਰੇ ਰਸਤੇ ਮੈਂ ਪੁੱਛਣਾ ਚਾਹੁੰਦਾ ਮਾਈਨਿੰਗ ਡਿਪਾਰਟਮੈਂਟ ਨੂੰ ਔਰ ਕੈਬਨਿਟ ਦੇ ਵਜ਼ੀਰ ਨੂੰ ਪੁੱਛਣਾ ਚਾਹੁੰਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਜੰਗਲਾਤ ਤੇ ਬਿਲਕੁਲ ਇੱਥੋਂ ਮੇਰੇ ਖਿਆਲ ਹੈ
ਪੰਜਾਹ ਮੀਟਰ, ਪੰਜਾਹ ਮੀਟਰ ਦੀ।
ਇਹ ਜੇ ਤਾਂ ਉਹਦੀ ਜ਼ਮੀਨ ਲਈ ਹੈ ਜੰਗਲਾਤ ਦੀ, ਉਹ ਤੇ ਵੀਹ ਮੀਟਰ ਵੀ ਨਹੀਂ, ਤੇ ਜਿੱਥੇ ਬੂਟੇ ਲੱਗੇ ਆ ਉਹ ਮੇਰਾ ਖਿਆਲ ਹੈ ਸੌ ਮੀਟਰ ਤੇ ਹੈ। ਤੁਸੀਂ ਆਪੇ ਕੈਮਰਾ ਮਾਰ ਕੇ ਚੈੱਕ ਕਰ ਲਓ। ਔਰ ਇਹ ਦੇਖੋ, ਦੜਾ ਦੜ ਪੁੱਟੀ ਜਾਣ ਡੇ ਆ, ਉੱਤੋਂ ਮਿੱਟੀ ਚੁੱਕ ਕੇ ਪਰੇ ਕਰ ਦਿੰਦੇ ਆ, ਥੱਲੋਂ ਦੀ ਰੇਤ ਕੱਢ ਲੈਂਦੇ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਮੈਂ ਤੁਹਾਨੂੰ ਰੇਤ ਫੜ ਕੇ ਵੀ ਦੱਸੀ ਆ ਵੀ ਇਹ ਸਰਕਾਰ ਦਾ, ਲੋਕਾਂ ਦਾ ਖਜ਼ਾਨਾ ਹੈ। ਇਹ ਖਜ਼ਾਨਾ ਜਿਹੜਾ ਲੁੱਟੀ ਜਾਣ ਡੇ ਆ, ਨਾ ਪੈਸੇ ਜਮ੍ਹਾਂ ਕਰਾ ਰਹੇ, ਨਾ ਗੱਲਬਾਤ। ਮੈਂ ਗੱਲ ਕਰਾਂ ਅਕਾਲੀਆਂ ਦੀ, ਅਕਾਲੀਆਂ ਵੀ ਆਟੇ 'ਚ ਲੂਣ ਪਾਇਆ ਸੀ। ਉਸ ਟਾਈਮ ਦੇ ਵਿੱਚ ਵੀ ਉਹਨਾਂ ਨੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਏ ਸੀ। ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਦੇ ਰਹੇ, ਸਤਾਰਾਂ ਤੋਂ ਲੈ ਕੇ ਬਾਈ ਤੱਕ ਸਾਡੀ ਸਰਕਾਰ ਰਹੀ, ਅਸੀਂ ਵੀ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਇਆ ਨੇ। ਤੁਸੀਂ ਆਰਟੀਆਈ ਪਾ ਕੇ ਰਿਕਾਰਡ ਕਢਾ ਸਕਦੇ ਹੋ ਕਿ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਿੰਨੇ ਪੈਸੇ ਜਮ੍ਹਾਂ ਹੋਏ ਨੇ। ਪਰ ਸਾਡੇ ਟਰਮ ਦੇ ਵਿੱਚ ਇਸ ਤਰ੍ਹਾਂ ਦਾ ਧੱਕਾ ਨਹੀਂ ਸੀ ਚੱਲਦਾ ਵੀ ਲੋਕਾਂ ਦੀ ਜ਼ਮੀਨ ਹੀ ਬਾਹਰ ਆ ਕੇ ਪੁੱਟ ਲੈਂਦੇ ਸੀ। ਇਹ ਕੋਈ ਐਮ ਬੀ ਡੀ ਕੰਪਨੀ ਆਈ ਹੈ, ਉਸ ਕੰਪਨੀ ਨੇ ਬਿਲਕੁਲ ਗਦਰ ਪਾਤਾ। ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ, ਕਿਸਾਨਾਂ ਦੀਆਂ, ਜਿਹੜੇ ਕਈ ਕਿਸਾਨ ਸੋਚਦੇ ਆ ਯਾਰ ਮੇਰਾ ਚਾਲੀ ਲੱਖ ਨੂੰ ਕਿੱਲਾ ਹੋ ਗਿਆ, ਉਹ ਚਾਲੀ ਲੱਖ ਨੂੰ ਕਿੱਲਾ ਵੇਚ ਕੇ ਗਾਹ ਜਾਂਦਾ, ਪਰ ਜਿਹੜੇ ਬੰਦੇ ਨਹੀਂ ਵੇਚਣਾ ਚਾਹੁੰਦੇ ਉਹਨਾਂ ਲਈ ਤਾਂ ਬੁਰਾ ਹਾਲ ਹੋ ਜਾਣਾ। ਜਦੋਂ ਇਸੇ ਤਰ੍ਹਾਂ ਪੁੱਟਦੇ ਜਾਣਗੇ ਤੇ ਇਹ ਪਾਣੀ ਚੱਲ ਰਿਹਾ, ਜਦੋਂ ਬਰਸਾਤ ਦੇ ਵਿੱਚ ਫਲੱਡ ਆਉਂਦਾ ਤੇ ਇਹ ਬੰਨ ਬਿਲਕੁਲ ਨਾਲ ਹੈ, ਇਹ ਫਿਰ ਸਭ ਕੁਝ ਰੋੜ ਕੇ ਲੈ ਜਾਏਗਾ ਉਧਰ ਨੂੰ, ਫਿਰ ਨਾਲ ਹੀ ਬੰਨ ਟੁੱਟ ਜਾਏਗਾ, ਤੁਸੀਂ ਬੰਨ ਜਿਹੜਾ ਨਾਲ ਲੱਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਇਸ ਕੈਮਰੇ ਰਾਹੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਪੁੱਛਣਾ ਪੁੱਛਣਾ ਚਾਹੁੰਦਾ ਕਿ ਇਹ ਜਿਹੜੇ ਕ੍ਰੈਸ਼ਰ ਲੱਗੇ ਆ, ਪਹਿਲੀ ਗੱਲ ਤਾਂ ਇਹ ਆ ਵੀ ਉਹਨਾਂ ਦਾ ਰਿਕਾਰਡ ਕੱਢਿਆ ਜਾਏ ਕਿ ਉਹਨਾਂ ਨੇ ਕਿਹੜਾ ਰਸਤਾ ਸ਼ੋਅ ਕੀਤਾ ਐਨ ਓ ਸੀ ਲੈਣ ਵਾਸਤੇ ਕ੍ਰੈਸ਼ਰ ਲਈ। ਜਿਹੜਾ ਧੁੱਸੇ ਬੰਨ ਨੂੰ ਇਹ ਯੂਜ਼ ਕਰ ਰਹੇ ਆ, ਧੁੱਸੇ ਬੰਨ ਦੇ ਉੱਤੇ ਤਾਂ ਕਦੇ ਵੀ ਗੱਡੀ ਨਹੀਂ ਚੱਲ ਸਕਦੀ, ਅੱਜ ਦੜਾ ਦੜ ਗੱਡੀਆਂ ਚੱਲਦੀਆਂ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਅੱਗੇ ਬੇਨਤੀ ਕਰਦਾ, ਮੈਂ ਰੌਲਾ ਪਾਉਣ ਤੋਂ ਤੇ ਚੁੱਪ ਹਟਣਾ ਨਹੀਂ। ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨ ਦੇ ਨਰਿੰਦਰ ਮੋਦੀ ਜੀ, ਉਹਨਾਂ ਅੱਗੇ ਮੈਂ ਪ੍ਰਾਰਥਨਾ ਕਰਦਾ, ਤੁਸੀਂ ਕਦੀ ਕਿਸੇ ਦੇ ਈਡੀ ਪਾਉਂਦੇ ਹੋ, ਕਦੀ ਕਿਸੇ ਦੇ ਈਡੀ ਪਾਉਂਦੇ ਹੋ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਜੇ ਅਗਰ ਮੇਰੀ ਲਾਈਵ ਸੁਣਦੇ ਹੋ ਤੁਸੀਂ, ਤਗੜੇ ਹੋ ਕੇ ਆਪਣੇ ਜਿਹੜੀ ਤੁਹਾਡੀ ਏਜੰਸੀਆਂ ਨੇ, ਚਾਹੇ ਸੀ ਬੀ ਆਈ ਹੈ, ਚਾਹੇ ਈਡੀ ਹੈ, ਚਾਹੇ ਐਨ ਆਈ ਹੈ, ਉਹਨਾਂ ਤੋਂ ਜਾਂਚ ਕਰਾਓ। ਇਹ ਬਹੁਤ ਵੱਡਾ ਸਕੈਂਡਲ ਨਿਕਲਣਾ। ਤੇ ਮੈਂ ਬੇਨਤੀ ਕਰਦਾ ਵੀ ਚਾਹੇ ਸਟੇਟ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਮੈਂ ਤੇ ਹੁਣ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਮੈਂ ਚੁੱਪ ਤੇ ਬਹਿਣਾ ਨਹੀਂ, ਮੈਂ ਲੱਗਾ ਹੋਇਆ, ਮੈਂ ਧੱਕਾ ਨਹੀਂ ਚੱਲਣ ਦੇਣਾ, ਜੋ ਮਰਜ਼ੀ ਕਰ ਲੈਣੇ। ਇਸ ਕਰਕੇ ਫਿਰ ਮੈਂ ਤੁਹਾਡੇ ਅੱਗੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਇੱਕ ਫੋਨ ਦੇ ਉੱਤੇ ਸਾਰੇ ਇਕੱਠੇ ਹੋ ਜਾਂਦੇ ਹੋ, ਮੇਰੇ ਕਿਸਾਨ ਵੀਰ ਵੀ ਸਾਰੇ ਇਕੱਠੇ ਹੋ ਜਾਂਦੇ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।
ਸਰ, ਸਰਕਾਰ ਤੁਹਾਡੀ ਵੀ ਰਹੀ ਆ, ਤੁਹਾਡੀ
ਦੇਖੋ, ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਮਾਈਨਿੰਗ ਕਰਨੀ ਹੈ, ਫਿਰ ਤੁਸੀਂ ਕਿਸੇ ਦੀ ਜ਼ਮੀਨ 'ਚ ਲੰਘਣਾ, ਫਿਰ ਉਹ ਜ਼ਮੀਨ ਵਾਲਾ ਕਹਿੰਦਾ ਮੈਂ ਕਣਕ ਰਾਈ ਦੀ, ਮੈਂ ਨਹੀਂ ਲੰਘਣ ਦਿੰਦਾ, ਤੁਸੀਂ ਰਸਤਾ ਨਹੀਂ ਹੈਗਾ, ਉਹਨੂੰ ਮਾਰਦੇ ਕੁੱਟਦੇ ਆ। ਹੁਣ ਤੁਸੀਂ ਆਪ ਦੇਖ ਕੇ ਆਇਓ, ਜਦ ਕਿ ਰਸਤਾ ਇਹ ਇਹ ਇਹਨਾਂ ਜਾ ਕੇ ਹੁਣ ਰਾਤੋਂ ਰਾਤ ਉਹ ਪੁੱਟ ਕੇ ਸ਼ੋਅ ਕਰ ਦਿੱਤਾ ਕਿ ਨਹੀਂ ਜੀ, ਗੱਡੀ ਕੋਈ ਨਹੀਂ ਲੰਘਦੀ।
ਗੁੰਡਾਗਰਦੀ ਦਿਖਾਉਂਦੇ ਆ ਜੀ।
ਤੁਸੀਂ ਆਪ ਚੈੱਕ ਕਰ ਲਓ ਵੀ ਕਿਆ ਗੱਡੀਆਂ ਇਹ ਰਾਤ ਨੂੰ ਪੁੱਟਿਆ ਗਿਆ ਤੇ ਮੁੜ ਕੇ ਦੁਬਾਰਾ ਅੱਗੇ ਰਸਤਾ ਜਿਹੜਾ ਉਹ ਸਾਰਾ ਚੱਲਦਾ ਪਿਆ। ਇਹਨਾਂ ਰਾਤ ਨੂੰ ਫੇਰ ਦੁਬਾਰਾ ਉਹਨੂੰ ਬਲੇਡ ਮਾਰਨਾ ਤੇ ਫਿਰ ਉਹਨਾਂ ਰੇਤ ਪੁੱਟ ਲੈਣੀ ਹੈ। ਮੈਂ ਪੁੱਛਣਾ ਇਹ ਚਾਹੁੰਦਾ ਵੀ ਜਿੰਨੇ ਵੀ ਪ੍ਰਸ਼ਾਸਨ ਬੈਠਾ ਹੈ, ਚਾਹੇ ਸਾਡੇ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਔਰ ਡੀਸੀ ਸਾਹਿਬ, ਡੀਸੀ ਸਾਹਿਬ ਕਹਿੰਦੇ ਨੇ ਕਿ ਮੈਂ ਅਵੈਧ ਰਸਤੇ ਬੰਦ ਕਰ ਦਿੱਤੇ ਆ, ਤੇ ਮੈਂ ਡੀਸੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, ਡੀਸੀ ਸਾਹਿਬ ਕੀ ਗੱਲ ਤੁਸੀਂ ਇੰਨੀ ਸੁਸਤੀ ਪਾਈ ਦੀ ਹੈ? ਤੁਸੀਂ ਕਹਿੰਦੇ ਅਵੈਧ ਰਸਤੇ ਬੰਦ ਕਰਤੇ ਆ, ਇਹ ਅਵੈਧ ਰਸਤਾ ਨਹੀਂ ਤੇ ਹੋਰ ਕਿਹੜਾ ਰਸਤਾ ਹੈ? ਅਜੇ ਇੱਥੇ ਮੇਰੇ ਖਿਆਲ ਪੰਦਰਾਂ ਦਿਨ ਪਹਿਲੇ ਤਿੰਨ ਵਾਰ ਲਗਾਤਾਰ ਡਰੋਨ ਡਿੱਗੇ ਆ। ਇਹ ਅਵੈਧ ਰਸਤਾ ਨਹੀਂ ਤੇ ਹੋਰ ਕੀ ਹੈ? ਇਹ ਤਾਂ ਤਸਕਰੀ ਨਹੀਂ ਹੁੰਦੀ, ਹੋਰ ਕੀ ਹੁੰਦਾ?